ਹਾਂ ਵੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਪਹੁੰਚਿਆ ਵੀਰ ਬਰਨਾਲਾ ਟਰੈਕਟਰ ਮੰਡੀ ਤੇ, ਤੁਹਾਨੂੰ ਦਿਖਾਉਣੇ ਅੱਜ ਦੇ ਟਰੈਕਟਰ ਟਰਾਲੀ ਦਾ ਰੇਟ। ਤੇ ਚੱਲਦੀ ਜਲਦੀ ਵੀਡੀਓ ਨੂੰ ਕਰਦੇ ਸ਼ੇਅਰ। ਟਰੈਕਟਰ ਇੱਕ ਲੱਖ ਰੁਪਏ ਤੋਂ ਲੈ ਕੇ ਵੀਰ ਤਿੰਨ ਚਾਰ ਲੱਖ ਤੱਕ ਦਾ ਟਰੈਕਟਰ ਹੈਗਾ ਆਪਣੇ ਬਰਨਾਲਾ ਟਰੈਕਟਰ ਮੰਡੀ ਤੇ। ਤੁਹਾਨੂੰ ਦਿਖਾਉਣੇ ਅੱਗੇ ਟਰੈਕਟਰ ਟਰਾਲੀ ਦਾ ਰੇਟ। ਆਪਣਾ ਨੰਬਰ ਨੋਟ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ। ਅੱਗੇ ਤੁਹਾਨੂੰ ਟਰੈਕਟਰ ਦਿਖਾਉਣੇ ਆ ਜੀ। ਅੱਗੇ ਵੀਰ ਸਵਰਾਜ ਸੱਤ ਸੌ ਪੈਂਤੀ, ਉੱਨੀ ਸੌ ਚੁਰਾਨਵੇਂ ਮਾਡਲ ਹੈ ਜੀ। ਡਿਮਾਂਡ ਹੈ ਜਿਹੜੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਰੱਖੀ ਗਈ ਹੈ। ਕੰਡੀਸ਼ਨ ਵਗੈਰਾ ਦੇ ਸਕਦੇ ਹੋ ਟਰੈਕਟਰ ਦੀ ਤੁਸੀਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਚੱਲਦੀ ਜਲਦੀ ਨੂੰ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਗੇ ਵੀਰ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਗਿਆਰਾਂ ਮਾਡਲ ਹੈ। ਡਿਮਾਂਡ ਆ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ। ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ। ਅੱਗੇ ਵੀਰ ਸੋਨਾਲੀਕਾ ਦੋ ਹਜ਼ਾਰ ਛੇ ਮਾਡਲ ਹੈ। ਡਿਮਾਂਡ ਤਿੰਨ ਲੱਖ ਸਤਾਰਾਂ ਹਜ਼ਾਰ ਹੈ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਅੱਗੇ ਵੀ ਫਿਰ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਅੱਠ ਮਾਡਲ ਹੈ। ਡਿਮਾਂਡ ਆ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ। ਕੰਡੀਸ਼ਨ ਵਗੈਰਾ ਦੇ ਸਕਦੇ ਹੋ ਟਰੈਕਟਰਾਂ ਦੀ। ਵੀਡੀਓ ਨੂੰ ਚੱਲਦੀ ਵਾਲੀ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਆਪਣੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ ਤੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਲਿਓ ਜੀ। ਅੱਗੇ ਵੀਰ ਦੋ ਹਜ਼ਾਰ ਪੰਦਰਾਂ ਮਾਡਲ, ਟਾਇਰ ਬਿਲਕੁਲ ਨਵੇਂ ਵਰਗੇ ਨੇ ਟਰੈਕਟਰ ਦੇ। ਡਿਮਾਂਡ ਆ ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ। ਪਾਵਰ ਸਟੀਅਰਿੰਗ ਦੇ ਵਿੱਚ ਹੈ ਟਰੈਕਟਰ। ਅੱਗੇ ਵੀਰ ਦੋ ਹਜ਼ਾਰ ਦਸ ਮਾਡਲ, ਡਿਮਾਂਡ ਆ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ। ਸਵਰਾਜ ਅੱਠ ਸੌ ਪਚਵੰਜਾ। ਅੱਗੇ ਵੀਰ ਉੱਨੀ ਸੌ ਸਤਾਨਵੇਂ ਮਾਡਲ, ਦੋ ਲੱਖ ਪੰਜ ਹਜ਼ਾਰ ਰੁਪਈਆ ਡਿਮਾਂਡ ਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਚੁਰਾਨਵੇਂ ਇੱਕ ਇਕਹੱਤਰ ਸਤਾਹਠ ਸੱਤ ਸੌ ਚਾਲੀ ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਛਿਆਨਵੇਂ ਮਾਡਲ, ਡਿਮਾਂਡ ਆ ਦੋ ਲੱਖ ਦਸ ਹਜ਼ਾਰ ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਸਵਰਾਜ ਸੱਤ ਸੌ ਪੈਂਤੀ, ਉੱਨੀ ਸੌ ਅਠਾਨਵੇਂ ਮਾਡਲ ਹੈ। ਡਿਮਾਂਡ ਹੈ ਇੱਕ ਲੱਖ ਵੀਹ ਹਜ਼ਾਰ ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਸੱਠ ਪਚਵੰਜਾ ਫਾਰਮ ਟਰੈਕ ਟੀ ਟਵੰਟੀ, ਕਲੰਪੀ ਵਗੈਰਾ ਲੱਗੀ ਹੋਈ ਹੈ ਟਰੈਕਟਰ ਤੇ। ਇਹ ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ, ਦੋ ਹਜ਼ਾਰ ਸਤਾਰਾਂ ਮਾਡਲ ਹੈ। ਪੰਜ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ ਟਰੈਕਟਰ ਦੀ। ਅੱਗੇ ਵੀਰ ਤੁਹਾਨੂੰ ਪ੍ਰੀਤ ਦਿਖਾ ਦਿੰਦੇ ਜੀ, ਦੋ ਹਜ਼ਾਰ ਬਾਈ ਮਾਡਲ ਹੈ। ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਟਰੈਕਟਰ ਦੀ। ਕੰਡੀਸ਼ਨ ਵੱਲੋਂ ਟਰੈਕਟਰ ਬਿਲਕੁਲ ਓਕੇ ਹੈ ਜੀ, ਨਵੇਂ ਵਰਗਾ ਟਰੈਕਟਰ ਪਿਆ ਜੀ। ਪ੍ਰੀਤ ਸੱਠ ਉਣੰਜਾ, ਸੋਲਾਂ ਦੇ ਟਾਇਰਾਂ 'ਚ ਆ, ਬਾਈ ਮਾਡਲ ਹੈ, ਪੰਜਾਬ ਨੰਬਰ ਹੈ। ਅੱਗੇ ਵੀ ਸਵਰਾਜ ਸੱਤ ਸੌ ਚੁਤਾਲੀ ਐਫ ਈ, ਦੋ ਹਜ਼ਾਰ ਇੱਕ ਮਾਡਲ ਹੈ। ਡਿਮਾਂਡ ਆ ਦੋ ਲੱਖ ਪੈਂਹਠ ਹਜ਼ਾਰ ਰੁਪਏ ਟਰੈਕਟਰ ਦੀ। ਅੱਗੇ ਵੀ ਟਰਾਲੀ ਹੈ ਜੀ ਲੈਫਟ ਵਾਲੀ, ਗਿਆਰਾਂ ਬਾਈ ਸਾਢੇ ਛੇ ਦੀ। ਕੰਡੀਸ਼ਨ ਵਗੈਰਾ ਦੇ ਸਕਦੇ ਹੋ, ਬਾਕੀ ਵਿੱਚੋਂ ਦੇ ਸਕਦੇ ਹੋ ਜੀ ਟਰਾਲੀ। ਡਿਮਾਂਡ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ। ਅੱਗੇ ਵੀ ਅੱਗੇ ਵੀਰ ਤੁਹਾਨੂੰ ਹੋਰ ਦਿਖਾ ਦਿੰਦਾ ਜੀ ਟਰੈਕਟਰ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਚੱਲਦੀ ਚੱਲਦੀ ਨੂੰ, ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਬਾਕੀ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਨੰਬਰ ਫਿਰ ਤੋਂ ਨੋਟ ਕਰ ਸਕਦੇ ਹੋ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਐਡ ਕਰਾਉਣ ਲਈ ਵੀ ਨੰਬਰ ਨੋਟ ਕਰ ਸਕਦੇ ਹੋ ਆਪਣਾ। ਅੱਗੇ ਜੀ ਦੋ ਹਜ਼ਾਰ ਤੇਰਾਂ ਮਾਡਲ, ਡਿਮਾਂਡ ਆ ਸਾਢੇ ਚਾਰ ਲੱਖ ਰੁਪਈਆ। ਪੰਜਾਬ ਨੰਬਰ ਟਰੈਕਟਰ ਨੇ ਜੀ। ਅੱਗੇ ਵੀਰ ਅਰਜਨ ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ ਟਰੈਕਟਰ ਦੀ।
ਛੇ ਸੌ ਪੰਜ ਡੀ ਆਈ। ਅੱਗੇ ਵੀਰ ਕਰਚਾਂ ਵਾਲਾ ਰੀਪਰ ਧਨੌਲੇ ਦਾ, ਦਸ਼ਮੇਸ਼ ਵਾਲਿਆਂ ਦਾ ਜੀ, ਪਠਾਣਾ ਦਾ ਬਣਿਆ ਪਿਆ। ਕੰਡੀਸ਼ਨ ਦੇਖ ਸਕਦੇ ਹੋ ਰੀਪਰ ਦੀ ਜੀ, ਪੂਰਾ ਵਧੀਆ ਰੀਪਰ ਆ ਜੀ, ਕਰਚਾਂ ਵਾਲਾ ਜੀ। ਇਹ ਵੀਰ ਵੱਲੋਂ ਜਿਹੜੀ ਡਿਮਾਂਡ ਰੱਖੀ ਗਈ ਆ, ਉਹ ਰੀਪਰ ਦੀ ਰੱਖੀ ਗਈ ਆ ਛੱਤੀ।